Kabaddi ਦੇ ਆਸ਼ਿਕ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਓ ਅੱਜ ਗੱਲ ਕਰਦੇ ਹਾਂ kabaddi ਦੇ ਬਹੁਤ ਹੀ ਵੱਡੇ ਕੱਪ ਬਾਰੇ, ਜੋ ਕਿ ਦੇਦਨਾ ਵਿਖੇ ਹੋ ਰਿਹਾ ਹੈ। Kabaddi ਦੀ ਹੋਰ ਵੀ ਅਪਡੇਟ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਆਓ ਅੱਜ ਗੱਲ ਕਰਦੇ ਹਾਂ kabaddi ਕੱਪ ਦੇਦਨਾ 'ਤੇ ਪਹੁੰਚ ਰਹੇ ਪਲੇਅਰਾਂ ਬਾਰੇ, ਜਿੱਥੇ ਕਿ ਕੁਲਵੀਰ ਜਟਾਣਾ, ਸੁਲਤਾਨ ਸੌਂਸਪੁਰ, ਬੁਲਟ ਖੀਰਾਂ ਵਾਲੀ, ਸਣੀ ਕਾਲਿਆ ਸਿੰਘਿਆਂ ਅਤੇ ਜੱਗੂ ਹਾਕਮ ਵਾਲਾ, ਸਾਜੀ ਸ਼ਕਰਪੁਰ, ਅੰਬਾ ਸੁਰ ਸਿੰਘ, ਪੂਰੀਆ ਸਿਰਸਰ, ਪੂਰੀ ਛੰਨਾ, ਜਸ਼ਨ ਆਲਮਗੀਰ, ਸ਼ੀਲੂ ਹਰਿਆਣਾ ਅਤੇ ਗਗਨ ਸੂਰੇਵਾਲ ਵਰਗੇ ਅਤੇ ਬੰਟੀ ਟਿੱਬੇ ਵਰਗੇ ਹੋਰ ਵੀ ਬਹੁਤ ਤਕੜੇ ਪਲੇਅਰ ਪਹੁੰਚ ਰਹੇ ਹਨ। ਇਸ ਲਈ kabaddi ਦੀ ਹੋਰ ਵੀ ਜ਼ਿਆਦਾ ਅਪਡੇਟ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।